ਨੇ। ਉੱਤਮ ਪੁਰਸ਼ਾਂ ਦੀ ਸੰਗਤ ਨਾਲ ਅੱਖ ਉੱਜਲ ਬਣ ਜਾਂਦੀ ਹੈ, ਵਿਕਾਰੀ ਪੁਰਸ਼ਾਂ ਦੀ ਸੰਗਤ ਨਾਲ ਬਿਨਾਂ ਯਤਨ ਤੋਂ ਹੀ ਮਲੀਨ ਬਣ ਜਾਂਦੀ ਹੈ। ਕਦਮ ਧਰਨਾ ਵੀ ਪਾਪ ਬਣ ਜਾਂਦਾ ਉਧਰ ਨੂੰ, ਪਾਪ ਦੇ ਪਾਸੇ ਕੁਸੰਗ ਪਾਸੇ ਜਾਣ ਨਾਲ ਸਾਰੇ ਜਿਸਮ ਦੇ ਅੰਗ ਕੁਰਾਹੇ ਪਏ ਦੋਜ਼ਖ ਜਾਣ ਵਾਲੇ ਬਣ ਜਾਂਦੇ ਨੇ। ਇਸ ਨੂੰ ਭਾਈ ਸਾਹਿਬ ਜੀ ਨੇ ਲਿਖ ਦਿੱਤਾ ਹੈ। ਕਹਿੰਦੇ ਸ਼ੰਕਾ ਕਰਦਾ ਹੁੰਦਾ ਸੀ, ਔਰੰਗਜ਼ੇਬ ਦਾ ਭਰਾ ਸੀ ਵੱਡਾ, ਉਹਨੂੰ ਲਾਹੌਰ ਦਾ ਪਿਤਾ ਨੇ ਸੂਬਾ ਬਣਾ ਦਿੱਤਾ ਸੀ, ਇਹ ਉਦੋਂ ਛੋਟਾ ਸੀ। ਇਹ ਪੌੜੀ ਤੇ ਸ਼ੰਕਾ ਕੀਤੀ, ਨਜ਼ਰ ਅਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ। ਕਹਿੰਦਾ ਵੀ ਇਹ ਸਮਝ ਨਹੀਂ ਆਉਂਦੀ ਗੁਰਦੇਵ ਜੀ ਨੇ ਇਹ ਕੀ ਲਿਖਿਆ। ਜੇ ਰਾਜਿਆਂ ਨੂੰ ਕੈਦ ਵੀ ਹੋ ਜਾ, ਉਹਨਾਂ ਨੂੰ ਖਾਣਾ ਉੱਚਾ ਹੁੰਦਾ ਹੈ, ਬੈਠਣ ਪੈਠਣ ਨੂੰ ਉੱਚਾ, ਗਰੀਬਾਂ ਵਰਗੀ ਸਜ਼ਾ ਨਹੀਂ ਉਹਨਾਂ ਨੂੰ ਹੁੰਦੀ। ਵੀ ਰਾਜਾ ਜੇ ਕੈਦ 'ਚ ਵੀ ਜਾਵੇ ਵੀ ਹਜ਼ੂਰ ਨੇ ਜਿਹੜਾ ਲਿਖਿਆ ਹੈ ਯੋਗ ਨਹੀਂ। ਨਜ਼ਰ ਅਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ। ਪਿਤਾ ਨੇ, ਭਰਾ ਨੇ ਛੋਟੇ ਨੇ ਪਿਤਾ ਨੂੰ ਮਾਰ ਕੇ ਰਾਜ ਹੱਥ ਕਰ ਲਿਆ। ਇੱਕ ਟਾਈਮ ਬੰਨ੍ਹ ਲਿਆ ਸਾਰੇ ਕਰਮਚਾਰੀਆਂ ਨਾਲ ਮਿਲ ਕੇ, ਉਸੇ ਟਾਈਮ ਤੇ ਉਹ ਭਰਾ ਨੂੰ ਫੜ ਲਿਆ। ਦਾਰਾ ਸੀ ਵੱਡਾ ਭਰਾ ਉਹਦਾ, ਦਾਰਾ ਸ਼ਿਕੋਹ, ਉਸੇ ਟਾਈਮ ਨਾਲ ਉਹਨੂੰ ਕੈਦ ਕਰ ਲਿਆ ਲਾਹੌਰ। ਉਸੇ ਨਾਲ ਇੱਥੇ ਦਿੱਲੀ ਸੀ ਜਾਂ ਆਗਰੇ ਸੀ, ਤਖਤ ਨਹੀਂ ਦੋਹੀਂ ਤਾਂ ਹੀ ਸੀਗੇ ਉਹਨਾਂ ਦੇ ਅਦਾਲਤਾਂ ਨੂੰ। ਇੱਥੇ ਨੇ ਆਪਣੇ ਪਿਤਾ ਨੂੰ ਕੈਦ ਕਰ ਲਿਆ। ਉਹਨੇ ਦਾਵਤ, ਅਸੀਂ ਨਿਉਂਦਾ ਕਹਿ ਦਿੰਦੇ ਹਾਂ, ਨਿਉਂਦਾ ਵਰਜਿਆ ਹੈ ਭੋਜਨ ਸਾਡੇ ਛਕਣਾ ਜੀ। ਅੱਜ ਰਾਜਿਆਂ ਦੇ ਨਿਵਾਸ ਸਾਰਿਆਂ ਦੇ ਅੱਡੋ ਅੱਡੀ ਹੁੰਦੇ ਨੇ ਬਾਹਰ।